26 ਜੂਨ ਇੰਟਰਨੈਸ਼ਨਲ ਡਰੱਗਜ਼ ਅੰਗੇਸਟ ਐਬਿਊਜ਼-ਡੇ ਦੇ ਮੌਕੇ ਤੇ ਖੰਨਾ ਪੁਲਿਸ ਦੇ ਵੱਲੋਂ ਸੰਪਰਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿੱਥੇ ਅਲੱਗ-ਅਲੱਗ ਪਿੰਡਾਂ ਦੇ ਲੋਕਾਂ ਦੇ ਨਾਲ ਸੰਪਰਕ ਕੀਤਾ ਗਿਆ। ਉਹਨਾਂ ਨੂੰ ਡਰੱਗ ਤੋਂ ਨਿਜਾਤ ਪਾਉਣ ਲਈ ਜਾਗਰੂਕ ਕੀਤਾ ਗਿਆ। ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਨੇ ਦੱਸਿਆ ਕਿ ਇਸ ਦੌਰਾਨ ਇੱਕ ਨੁੱਕੜ ਨਾਟਕ ਵੀ ਕਰਾਇਆ ਗਿਆ। ਸੰਪਰਕ ਪ੍ਰੋਗਰਾਮ ਦੇ ਦੌਰਾਨ ਪੁਲਿਸ ਦੁਆਰਾ 1300 ਤੋਂ ਜ਼ਿਆਦਾ ਮੀਟਿੰਗ ਕੀਤੀਆਂ ਗਈਆਂ। ਇਸ ਸੰਪਰਕ ਮੁਹਿੰਮ ਵਿੱਚ ਹਿੱਸਾ ਲੈਣ ਵਾਲੇ ਸਰਪੰਚਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਮਹਿਲਾ ਮਿੱਤਰ ਪੁਲਿਸ ਟੀਮਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਯੁੱਧ ਨਸ਼ੇ ਵਿਰੁੱਧ ਇਹਨਾਂ ਦਾ ਸਹਿਯੋਗ ਸ਼ਲਾਘਾਯੋਗ ਹੈ। ਪੰਜਾਬ ਸਰਕਾਰ ਦੇ ਵੱਲੋਂ ਹੈਲਪਲਾਈਨ ਦਿੱਤੀ ਗਈ ਹੈ, ਜਿਸ ਵਿੱਚ ਨਸ਼ਾ ਵੇਚਣ ਵਾਲੇ ਦੀ ਜਾਣਕਾਰੀ ਦਿੱਤੀ ਜਾ ਸਕਦੀ ਹੈ ਅਤੇ ਜਾਣਕਾਰੀ ਬਿਲਕੁਲ ਗੁਪਤ ਰੱਖੀ ਜਾਂਦੀ ਹੈ। ਐਸਐਸਪੀ ਨੇ ਦੱਸਿਆ ਕਿ ਖੰਨਾ ਪੁਲਿਸ ਜ਼ਿਲ੍ਹਾ ਵਿੱਚ 60% ਤੋਂ ਜ਼ਿਆਦਾ ਪਿੰਡ ਨਸ਼ਾ ਮੁਕਤ ਹੋ ਚੁੱਕੇ ਹਨ। ਉਹਨਾਂ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਡਰੱਗ ਨੂੰ ਨਾ ਕਹਿ ਕੇ ਸੁਰੱਖਿਅਤ ਜੀਵਨ ਜੀਣ।
ਕੀ ਪ੍ਰੋਗਰਾਮ ਰੱਖਿਆ ਗਿਆ ਸੀ?
ਅੱਜ International Day Against Drug Abuse ਹੈਗਾ ਤੇ ਇਸ ਦਿਨ ਦੇ ਉੱਪਰ ਹੀ ਅੱਜ ਇੱਕ ਖੰਨਾ ਵਿਖੇ ਸੰਪਰਕ ਮੀਟਿੰਗ ਰੱਖੀ ਸੀਗੀ। ਪੰਜਾਬ ਪੁਲਿਸ ਦਾ ਇੱਕ ਯੁੱਧ ਨਸ਼ਾ ਵਿਰੁੱਧ ਇੱਕ ਐਂਟੀ ਡਰੱਗ ਕੈਂਪੇਨ ਚੱਲ ਰਿਹਾ ਹੈਗਾ। ਫੈਬਰੂਰੀ ਐਂਡ ਤੋਂ ਹੀ ਚੱਲ ਰਿਹਾ ਹੈਗਾ। ਹੁਣ ਇਸ ਮੁਹਿੰਮ ਨੂੰ ਵੀ 4 ਮਹੀਨੇ ਹੋ ਚੁੱਕੇ ਹੈ। ਲੋਕਾਂ ਦੇ ਨਾਲ ਸਾਡੇ ਇਸ ਮੁਹਿੰਮ ਦੇ ਅੰਡਰ ਸੰਪਰਕ ਮੀਟਿੰਗਸ ਹੁੰਦੀ ਰਹਿੰਦੀਆਂ ਨੇ ਤੇ ਅੱਜ ਇਸ International Day Against Drug Abuse ਦੇ ਉੱਪਰ ਵੀ ਅਸੀਂ ਅੱਜ ਇੱਕ ਸੰਪਰਕ ਮੀਟਿੰਗ ਰੱਖੀ। ਲੋਕਾਂ ਦੇ ਨਾਲ ਡਰੱਗ ਅਬਿਊਜ਼ ਦੇ ਇਲ ਇਫੈਕਟਸ ਬਾਰੇ ਵਿਚਾਰ ਸਾਂਝੇ ਕੀਤੇ ਗਏ। ਇੱਕ ਨੁੱਕੜ ਨਾਟਕ ਰਾਹੀਂ ਵੀ ਲੋਕਾਂ ਤੱਕ ਜੋ ਡਰੱਗ ਦੀ ਇਲ ਇਫੈਕਟਸ ਹੁੰਦੇ, ਉਹਦੇ ਮਾੜੇ ਪ੍ਰਭਾਵ ਹੁੰਦੇ, ਉਹ ਦਰਸਾਇਆ ਗਿਆ ਤੇ ਬਹੁਤ ਵਧੀਆ ਤਰੀਕੇ ਨਾਲ ਜੋ ਨੁੱਕੜ ਨਾਟਕ ਦੀ ਟੀਮ ਸੀਗੀ, ਉਹਨੇ ਪੂਰਾ ਇੱਕ ਥੀਮ ਜੋ ਅੱਜ ਦਾ ਸੀਗਾ, ਉਹਨੂੰ ਯੂਜ਼ ਕਰਦੇ ਹੋਏ ਇੱਕ ਨਾਟਕ ਰੱਖਿਆ ਸੀਗਾ। ਉਦੋਂ ਬਾਅਦ ਅਸੀਂ ਅੱਜ, ਕਿਉਂਕਿ ਸੰਪਰਕ ਮੀਟਿੰਗ ਸਾਡੀ ਬੀਤੇ 4 ਮਹੀਨਿਆਂ ਦੇ ਵਿੱਚ 1300 ਤੋਂ ਵਾਧੂ ਸੰਪਰਕ ਮੀਟਿੰਗਾਂ ਹੁਣ ਤੱਕ ਹੋ ਚੁੱਕੀ ਖੰਨਾ ਪੂਰੇ ਡਿਸਟ੍ਰਿਕਟ ਵਿੱਚ। ਤੇ ਅੱਜ ਅਸੀਂ ਕੁਝ ਜੋ ਸਰਪੰਚ ਹੈ, ਜਿਨ੍ਹਾਂ ਨੇ ਪੁਲਿਸ ਦੀ ਬਹੁਤ ਜ਼ਿਆਦਾ ਮਦਦ ਕੀਤੀ ਹੈ ਇਸ ਮੁਹਿੰਮ ਦੇ ਵਿੱਚ, ਭਾਵੇਂ ਉਹ ਅਵੇਅਰਨੈਸ ਡਰਾਈਵ ਹੋਏ ਜਾਂ ਫਿਰ ਜੋ ਨਸ਼ੇ ਦੇ ਵੇਚਣ ਵਾਲਿਆਂ ਨੂੰ ਫੜਾਉਣ ਵਿੱਚ ਜਾਂ ਫਿਰ ਜੋ ਨਸ਼ੇ ਦੇ ਆਦੀ ਹੋ ਚੁੱਕੇ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਭੇਜਣ ਦੇ ਲਈ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈ, ਉਹਨਾਂ ਦਾ ਸਨਮਾਨ ਕੀਤਾ ਗਿਆ। ਤੇ ਸਾਡੀ ਟੀਮ ਨੇ ਬਹੁਤ ਵਧੀਆ ਤਰੀਕੇ ਨਾਲ ਅੱਜ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ ਸੀਗਾ। ਤੇ ਐਂਡ ਦੇ ਵਿੱਚ ਅਸੀਂ ਸਾਡੀ ਪੰਜਾਬ ਪੁਲਿਸ ਮਹਿਲਾ ਮਿੱਤਰ ਨੂੰ ਵੀ ਸਨਮਾਨਿਤ ਕੀਤਾ, ਕਿਉਂਕਿ ਉਹ ਵੀ ਪਿੰਡਾਂ ਜਾ ਜਾ ਕੇ ਸੈਮੀਨਾਰਸ ਕਰਦੀਆਂ ਹੈ ਤੇ ਉਹਦੇ ਨਾਲ ਨਾਲ ਜੋ ਓਟ ਕਲੀਨਿਕਸ ਹੁੰਦੀ, ਜੋ ਸੈਂਟਰਸ ਹੈ ਜਿੱਥੇ ਨਸ਼ਾ ਛੱਡਣ ਦੀ ਦਵਾਈ ਮਿਲਦੀ ਹੈ, ਉੱਥੇ ਲੋਕਾਂ ਨੂੰ ਮੋਟੀਵੇਟ ਕਰਕੇ ਲੈ ਕੇ ਜਾਂਦੀਆਂ ਨੇ।
ਜਿਹੜੇ ਲੋਕ ਨਸ਼ਾ ਵਗੈਰਾ ਕਰਦੇ ਆ, ਕੋਈ ਸੰਪਰਕ ਕਰਨਾ ਚਾਹੁੰਦੇ ਆ, ਕੋਈ ਨੰਬਰ ਜਾਰੀ ਕੀਤਾ ਗਿਆ?
ਹਾਂਜੀ, ਸਾਡੀ ਇੱਕ ਟਿਪ ਲਾਈਨ ਜੋ ਹੈਲਪਲਾਈਨ ਹੈ, ਉਹ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ, ਜਿਹਦਾ ਨੰਬਰ 9779100200 ਹੈ। ਇੱਥੇ ਕੋਈ ਵੀ ਨਸ਼ੇ ਵੇਚਣ ਵਾਲੇ ਦੇ ਬਾਰੇ ਜਾਣਕਾਰੀ ਦੇ ਸਕਦਾ ਹੈ, ਜਿੱਥੇ ਜੋ ਜਾਣਕਾਰੀ ਦੇਣ ਵਾਲੇ ਦੀ ਆਪਣੀ ਜਾਣਕਾਰੀ ਗੁਪਤ ਰੱਖੀ ਜਾਂਦੀ ਹੈ ਅਨੋਨਿਮਸ ਤਰੀਕੇ ਨਾਲ। ਪੁਲਿਸ ਤੱਕ ਵੀ ਉਹ ਅਨੋਨਿਮਸ ਤਰੀਕੇ ਨਾਲ ਹੀ ਆਉਂਦੀ ਹੈ। ਸਾਨੂੰ ਵੀ ਨਹੀਂ ਪਤਾ ਲੱਗਦਾ ਕਿ ਕਿਹਨੇ ਉਹ ਜਾਣਕਾਰੀ ਸਾਂਝੀ ਕੀਤੀ ਹੈ। ਇਹਦੇ ਨਾਲ ਨਾਲ ਸਾਡਾ ਜੋ ਯੂਨੀਵਰਸਲ ਹੈਲਪਲਾਈਨ ਨੰਬਰ ਹੈ 112, ਉਹਦੇ ਉੱਪਰ ਵੀ ਲੋਕੀ ਸਾਡੇ ਨਾਲ ਸੰਪਰਕ ਕਰ ਸਕਦੇ। ਇਹਦੇ ਨਾਲ ਨਾਲ ਸਾਡੇ ਆਪਣੇ ਨੰਬਰਸ ਵੀ ਸਾਡੀ ਵੈਬਸਾਈਟ ਦੇ ਵਿੱਚ ਉੱਪਰ ਉਪਲਬਧ ਹੈ ਤੇ ਲੋਕੀ ਉਹਦੀ ਵੀ ਵਰਤੋਂ ਕਰ ਸਕਦੇ ਹੈ।
ਮੈਡਮ ਜੀ, ਅਗਰ ਪਰਸੈਂਟੇਜ ਦੀ ਗੱਲ ਕਰਦੇ ਹਾਂ ਜੀ, ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਕਿੰਨੇ ਪਰਸੈਂਟ ਆਪਾਂ ਕਹਿ ਸਕਦੇ ਹਾਂ ਜੀ ਵੀ ਆਪਾਂ ਨਸ਼ਿਆਂ ਦੇ ਉੱਪਰ ਕਾਬੂ ਪਾ ਚੁੱਕੇ ਹਾਂ?
ਜੀ, ਅਸੀਂ ਪਰਸੈਂਟੇਜ ਇੰਟੈਲੀਜੈਂਸ ਔਰ ਸਪੈਸ਼ਲ ਬ੍ਰਾਂਚ ਰਾਹੀਂ ਚੈੱਕ ਕੀਤਾ ਸੀਗਾ, ਤਾਂ ਸਾਡੇ 60% ਤੋਂ ਉੱਪਰ ਪਿੰਡ ਜੋ ਹੈ ਉਹ ਬਿਲਕੁਲ 100% ਨਸ਼ਾ ਮੁਕਤ ਵੱਲ ਜਾ ਰਹੇ ਹੈ ਤੇ ਆਲਮੋਸਟ 100% ਡਰੱਗ ਫ੍ਰੀ ਹੋ ਚੁੱਕੇ ਹੈ। ਇਹਦੇ ਨਾਲ ਨਾਲ ਬਾਕੀ ਜੋ ਹੈ ਉੱਥੇ ਅਲੱਗ-ਅਲੱਗ ਪਰਸੈਂਟੇਜ ਅਸੀਂ ਕਹਿ ਸਕਦੇ, ਕਿਤੇ 85%, ਕਿਸੇ 90% ਫਰਕ ਪਿਆ ਹੈ, ਕਿਤੇ 70-75% ਪਿਆ ਹੈ। ਤੇ ਤਕਰੀਬਨ ਤਕਰੀਬਨ ਅਗਰ ਓਵਰਆਲ ਲਾਈਏ ਤਾਂ 60-65% ਤਾਂ ਬਿਲਕੁਲ ਹੀ ਨਸ਼ਾ ਮੁਕਤ ਹੋ ਚੁੱਕਿਆ ਹੈ। ਉਹਦੇ ਨਾਲ ਨਾਲ ਅਸੀਂ, ਕਿਉਂਕਿ ਆਹ ਇੱਕ ਇੱਦਾਂ ਦਾ ਕੰਮ ਹੈਗਾ ਜੋ ਕੰਟੀਨਿਊਸਲੀ ਚੱਲਦਾ ਰਹੇਗਾ ਤੇ ਪੁਲਿਸ ਵੀ ਕੰਟੀਨਿਊਸਲੀ ਫਿਰ ਇਸ ਡਰਾਈਵ ਨੂੰ ਅੱਗੇ ਲੈ ਕੇ ਜਾ ਰਹੀ ਹੈ।
ਕੀ ਮੈਸੇਜ?
ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਆਮ ਲੋਕਾਂ ਨੂੰ ਅਪੀਲ ਆਹੀ ਹੈਗੀ ਕਿ ਡਰੱਗ ਜੀ, ਕਿਉਂਕਿ ਅੱਜ ਦਾ ਦਿਨ ਵੀ ਇੰਟਰਨੈਸ਼ਨਲ ਡੇ ਅਗੇਂਸਟ ਡਰੱਗ ਐਬਿਊਜ਼ ਹੈ, ਤੇ ਲੋਕਾਂ ਨੂੰ ਆਹੀ ਅਪੀਲ ਕਰਨਾ ਚਾਹੁੰਦੇ ਕਿ ਡਰੱਗ ਨੂੰ ਬਿਲਕੁਲ ਹੀ ਨਾ ਕਹੋ, ਸੇ ਨੋ ਟੂ ਡਰੱਗਸ। ਡਰੱਗਸ ਨੂੰ ਬਿਲਕੁਲ ਵੀ ਟਰਾਈ ਵੀ ਨਾ ਕਰੋ, ਸ਼ੌਕੀਆ ਤੌਰ 'ਤੇ ਵੀ ਨਾ ਕਰੋ ਤੇ ਜੋ ਨਸ਼ਾ ਵੇਚਦੇ ਹੈ ਤੁਹਾਨੂੰ ਬਹਿਲਾਉਂਦੇ ਫੁਸਲਾਉਂਦੇ ਉਹਨਾਂ ਦੀ ਗੱਲਾਂ 'ਚ ਨਾ ਆਓ ਤੇ ਆਹ ਬਹੁਤ ਜ਼ਿਆਦਾ ਮਾੜੀ ਚੀਜ਼ ਹੈਗੀ। ਨਸ਼ੇ ਨੂੰ ਬਿਲਕੁਲ ਹੀ ਛੱਡੋ ਤੇ ਪੰਜਾਬ ਨੂੰ ਇੱਕ ਪ੍ਰੋਸਪਰਸ ਤੇ ਰੰਗਲਾ ਪੰਜਾਬ ਬਣਾਓ ਜੀ। Thank you, thank.
ਧੰਨਵਾਦ ਜੀ।